10 ਅਗਸਤ 2013, ਸਿਡਨੀ ਦਾ ਸਬਰਬ ਗ੍ਰੈਗਰੀ ਹਿਲਸ ਤੇ ਜਗ੍ਹਾ ਹੁੰਦੀ ਆ ਇੱਕ ਮੈਕਡੋਨਲਡ ਰੈਸਟੋਰੈਂਟ। ਟਾਈਮ ਹੁੰਦਾ ਵਾ ਸਵੇਰ ਦੇ 1:55। ਮੈਕਡੋਨਲਡਸ ਦੀ ਮੈਨੇਜਰ ਨੋਟਿਸ ਕਰਦੀ ਆ ਕਿ ਦੋ ਕਲੀਨਰ ਜੋ ਰੈਸਟੋਰੈਂਟ ਵਿੱਚ ਕਲੀਨਿੰਗ ਕਰਦੇ ਸੀ, ਉਹ ਅਚਾਨਕ ਦਿਖਣੇ ਗਾਇਬ ਹੋ ਜਾਂਦੇ ਆ। ਉਹ ਕਲੀਨਰਸ ਨੂੰ ਲੱਭਦੀ ਲੱਭਦੀ ਪਹੁੰਚ ਜਾਂਦੀ ਆ ਸਟਾਫ ਵੱਲੋਂ ਵਰਤੇ ਜਾਣ ਵਾਲੇ ਬਾਥਰੂਮ ਵਿੱਚ ਤੇ ਉਹ ਵੇਖਦੀ ਆ ਕਿ ਇੱਕ ਕਲੀਨਰ ਟਾਇਲਟ ਵਿੱਚ ਬੇਜਾਨ ਫਰਸ਼ ਤੇ ਡਿੱਗੀ ਪਈ ਹੁੰਦੀ ਆ ਤੇ ਦੂਜਾ ਕਲੀਨਰ ਫਰਸ਼ ਤੇ ਪਈ ਕਲੀਨਰ ਦੀ ਬੇਜਾਨ ਲਾਸ਼ ਉੱਤੇ ਪੈਰ ਰੱਖ ਕੇ ਟਾਇਲਟ ਸੀਟ ਤੇ ਬੈਠਾ ਹੁੰਦਾ। ਟਾਇਲਟ ਸੀਟ ਤੇ ਬੈਠੇ ਕਲੀਨਰ ਦਾ ਨਾਮ ਹੁੰਦਾ ਆ ਰਣਜੀਤ ਸਿੰਘ ਤੇ ਫਰਸ਼ ਤੇ ਪਈ ਲਾਸ਼ ਹੁੰਦੀ ਆ ਰਣਜੀਤ ਸਿੰਘ ਦੀ ਘਰਵਾਲੀ ਸੰਦੀਪ ਕੌਰ ਥਿੰਦ ਦੀ। ਤੇ ਇਸ ਕੇਸ ਵਿੱਚ ਅੱਗੇ ਜਾ ਕੇ ਇੱਕ ਹੋਰ ਮੋੜ ਆਉਂਦਾ ਵਾ, ਜੋ ਇੱਕ ਮੌਤ ਦੀ ਇਨਵੈਸਟੀਗੇਸ਼ਨ ਨੂੰ ਦੋ ਮੌਤਾਂ ਦੀ ਇਨਵੈਸਟੀਗੇਸ਼ਨ ਵਿੱਚ ਬਦਲ ਦਿੰਦਾ ਆ। ਮੌਤ ਦੇ ਟਾਈਮ ਸੰਦੀਪ ਕੌਰ ਦੀ ਉਮਰ ਹੁੰਦੀ ਹੈ 30 ਸਾਲ ਤੇ ਰਣਜੀਤ ਸਿੰਘ ਦੀ ਉਮਰ ਹੈਗੀ ਹੀ 38 ਸਾਲ। ਦੋਨਾਂ ਦਾ 2007 ਦੇ ਜੂਨ ਜੁਲਾਈ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਵਿਆਹ ਹੋਇਆ ਹੁੰਦਾ ਤੇ ਵਿਆਹ ਤੋਂ 1.5 ਸਾਲ ਬਾਅਦ ਦੋਵੇਂ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਵਿੱਚ ਮੂਵ ਹੋ ਜਾਂਦੇ ਆ। ਸਾਲ 2011 ਵਿੱਚ ਇਹਨਾਂ ਘਰ ਇੱਕ ਮੁੰਡਾ ਜਨਮ ਲੈਂਦਾ ਵਾ ਤੇ ਮੌਤ ਦੇ ਸਮੇਂ ਤੱਕ ਇਹਨਾਂ ਦਾ ਇਹੀ ਇੱਕ ਬੱਚਾ ਹੁੰਦਾ। 29 ਜੂਨ 2012 ਨੂੰ ਸੰਦੀਪ ਕੌਰ ਇੱਕ ਗੋਲਡਨ ਸੀਜ਼ਰ ਹੇਅਰ ਸੈਲੂਨ ਤੋਂ ਸਪਾਂਸਰਸ਼ਿਪ ਅਪਲਾਈ ਕਰਦੀ ਆ ਪਰਮਾਨੈਂਟ ਰੈਸੀਡੈਂਸੀ ਦੇ ਲਈ। ਇਸ ਐਪਲੀਕੇਸ਼ਨ ਵਿੱਚ ਰਣਜੀਤ ਸਿੰਘ ਤੇ ਇਹਨਾਂ ਦਾ ਛੋਟਾ ਮੁੰਡਾ ਡਿਪੈਂਡੈਂਟ ਸ਼ੋਅ ਕੀਤੇ ਗਏ ਹੁੰਦੇ ਆ। ਇਸੇ ਸਾਲ ਅਕਤੂਬਰ ਵਿੱਚ ਰਣਜੀਤ ਸਿੰਘ ਤੇ ਸੰਦੀਪ ਕੌਰ ਵਾਪਸ ਇੰਡੀਆ ਜਾਂਦੇ ਆ ਤੇ ਆਪਣੇ ਮੁੰਡੇ ਨੂੰ ਦਾਦਾ ਦਾਦੀ ਕੋਲ ਛੱਡ ਕੇ ਵਾਪਸ ਸਿਡਨੀ ਆ ਜਾਂਦੇ ਆ। ਸਿਡਨੀ ਵਾਪਸ ਆਉਣ ਤੋਂ ਬਾਅਦ ਸੰਦੀਪ ਕੌਰ ਜਿਹੜੇ ਹੇਅਰ ਸੈਲੂਨ ਤੋਂ ਸਪਾਂਸਰ ਹੋਈ ਹੁੰਦੀ ਆ, ਉੱਥੋਂ ਉਹ ਕੰਮ ਛੱਡ ਦਿੰਦੀ ਆ ਤੇ ਸਿਡਨੀ ਦੇ ਹੀ ਇੰਗਲਬਰਨ ਸਬਰਬ ਦੇ ਵਿੱਚ ਪੈਂਦੇ Breeze Hair and Beauty Salon ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਇੱਥੇ ਇੰਟਰਸਟਿੰਗ ਗੱਲ ਇਹ ਆ ਕਿ ਸੰਦੀਪ ਕੌਰ ਵੱਲੋਂ ਲਾਏ ਗਏ ਪਰਮਾਨੈਂਟ ਰੈਸੀਡੈਂਸੀ ਦੇ ਪੇਪਰਾਂ ਵਿੱਚ ਉਹ ਹੱਲੇ ਵੀ ਉਸੇ ਹੇਅਰ ਸੈਲੂਨ ਤੋਂ ਸਪਾਂਸਰ ਹੁੰਦੀ ਹੈ ਜਿੱਥੇ ਉਹ ਕੰਮ ਕਰਨਾ ਛੱਡ ਚੁੱਕੀ ਹੁੰਦੀ ਆ। ਜਨਵਰੀ 2013 ਦੇ ਸ਼ੁਰੂਆਤ ਵਿੱਚ ਸੰਦੀਪ ਕੌਰ ਨੂੰ ਟੈਂਪਰੇਰੀ ਵਰਕ ਵੀਜ਼ਾ ਮਿਲ ਜਾਂਦਾ ਵਾ ਤੇ ਇਹਦੀ ਵੈਲਿਡਿਟੀ ਹੁੰਦੀ ਆ ਜਨਵਰੀ 2017 ਤੱਕ। ਹੁਣ ਕਿਉਂਕਿ ਸੰਦੀਪ ਕੌਰ ਦਾ ਸੈਲੂਨ ਹੁੰਦਾ ਵਾ ਇੰਗਲਬਰਨ ਦੇ ਵਿੱਚ, 2013 ਵਿੱਚ ਹੀ ਇਹ ਇੱਕ 3 ਬੈੱਡਰੂਮ ਯੂਨਿਟ ਵਿੱਚ ਇੱਕ ਹੋਰ ਪੰਜਾਬੀ ਫੈਮਿਲੀ ਨਾਲ ਮੂਵ ਹੋ ਜਾਂਦੇ ਆ। ਹੁਣ ਸੈਲੂਨ ਤੇ ਕੰਮ ਕਰਨ ਦੇ ਨਾਲ-ਨਾਲ ਸੰਦੀਪ ਕੌਰ ਰਣਜੀਤ ਸਿੰਘ ਦੇ ਕਲੀਨਿੰਗ ਦੇ ਕੰਮ ਦੇ ਵਿੱਚ ਵੀ ਹੈਲਪ ਕਰਦੀ ਸੀ ਤੇ ਇਹਨਾਂ ਕੋਲ ਦੋ ਮੈਕਡੋਨਲਡ ਰੈਸਟੋਰੈਂਟਸ ਦੀ ਕਲੀਨਿੰਗ ਦਾ ਕੰਟਰੈਕਟ ਹੁੰਦਾ। ਇੱਕ ਰੈਸਟੋਰੈਂਟ ਹੁੰਦਾ ਵਾ ਗ੍ਰੈਗਰੀ ਹਿਲਸ ਦੇ ਵਿੱਚ ਤੇ ਦੂਜਾ ਹੁੰਦਾ ਵਾ ਨਰੇਲਨ ਦੇ ਵਿੱਚ। ਹੁਣ ਇਹਨਾਂ ਦਾ ਕੰਮਕਾਰ ਵਧੀਆ ਚੱਲਦਾ ਸੀ, ਪਰ ਸੰਦੀਪ ਕੌਰ ਦੀ ਵੀਜ਼ਾ ਐਪਲੀਕੇਸ਼ਨ ਦੇ ਵਿੱਚ ਕੰਪਲਿਕੇਸ਼ਨ ਪੈਣੀ ਸ਼ੁਰੂ ਹੋ ਜਾਂਦੀ ਆ। 12 ਅਪ੍ਰੈਲ 2013 ਨੂੰ ਗੋਲਡਨ ਸੀਜ਼ਰ ਹੇਅਰ ਡਰੈਸਿੰਗ ਵਾਲਾ ਸੰਦੀਪ ਕੌਰ ਦੀ ਸਪਾਂਸਰਸ਼ਿਪ ਕੈਂਸਲ ਕਰਕੇ ਫਾਈਲ ਵਿਡਰਾਅ ਕਰਾ ਲੈਂਦਾ। ਕੋਰਟ ਵਿੱਚ ਪੇਸ਼ ਕੀਤੇ ਗਏ ਡਾਕੂਮੈਂਟਸ ਵਿੱਚ ਲਿਖਿਆ ਹੁੰਦਾ ਵਾ ਕਿ ਸੰਦੀਪ ਕੌਰ ਤੇ ਰਣਜੀਤ ਸਿੰਘ ਨੇ $25,000 ਦਿੱਤਾ ਹੁੰਦਾ ਵਾ ਸੈਲੂਨ ਵਾਲੇ ਨੂੰ ਸਪਾਂਸਰਸ਼ਿਪ ਦੇ ਲਈ, ਪਰ ਇਹ ਕਨਫਰਮ ਨਹੀਂ ਕੀਤਾ ਗਿਆ ਕਿ ਇਹ $25,000 ਗੋਲਡਨ ਸੀਜ਼ਰ ਹੇਅਰ ਸੈਲੂਨ ਨੂੰ ਦਿੱਤਾ ਗਿਆ ਸੀ ਜਾਂ ਫਿਰ Breeze Hair and Beauty Salon ਨੂੰ, ਜਿੱਥੇ ਸੰਦੀਪ ਕੌਰ ਕਰੰਟਲੀ ਇੰਪਲੋਇਡ ਸੀ। ਇਸ ਕੇਸ ਦੇ ਵਿੱਚ ਅੱਗੇ ਜੋ ਕੁਝ ਵੀ ਹੋਇਆ, ਪੁਲਿਸ ਦੇ ਇਨਵੈਸਟੀਗੇਟਰਸ ਦਾ ਮੰਨਣਾ ਵਾ ਕਿ ਸਪਾਂਸਰਸ਼ਿਪ ਦਾ ਕੈਂਸਲ ਹੋਣਾ ਤੇ $25,000 ਦਾ ਨੁਕਸਾਨ ਉਹ ਬ੍ਰੇਕਿੰਗ ਪੁਆਇੰਟ ਹੀ ਜਿੱਥੋਂ ਸੰਦੀਪ ਕੌਰ ਤੇ ਰਣਜੀਤ ਸਿੰਘ ਦੇ ਵਿੱਚ ਅਣਬਣ ਸ਼ੁਰੂ ਹੋਈ। ਸਪਾਂਸਰਸ਼ਿਪ ਕੈਂਸਲ ਹੋਣ ਤੋਂ 4 ਮਹੀਨੇ ਬਾਅਦ ਤੇ ਕਤਲ ਤੋਂ ਇੱਕ ਦਿਨ ਪਹਿਲਾਂ 9 ਅਗਸਤ 2013 ਨੂੰ ਸੰਦੀਪ ਕੌਰ ਬਰੀਜ਼ ਹੇਅਰ ਐਂਡ ਬਿਊਟੀ ਤੇ ਆਪਣੀ ਸ਼ਿਫਟ ਲਾਉਣ ਜਾਂਦੀ ਆ। ਸੰਦੀਪ ਕੌਰ ਸੈਲੂਨ ਦੇ ਓਨਰ ਕੋਲੋਂ ਕੁਝ ਪੈਸੇ ਉਧਾਰੇ ਮੰਗਦੀ ਆ। ਉਹ ਕਹਿੰਦੀ ਆ ਕਿ ਰਣਜੀਤ ਸਿੰਘ ਦੀ ਮਾਂ ਇੰਡੀਆ 'ਚ ਬਿਮਾਰ ਆ ਤੇ ਉਹ ਇਕੱਲਾ ਇੰਡੀਆ ਜਾਣ ਦਾ ਪਲਾਨ ਬਣਾਉਣ ਡਿਆ ਵਾ, ਪਰ ਉਹ ਕਹਿੰਦੀ ਆ ਕਿ ਉਹ ਰਣਜੀਤ ਸਿੰਘ ਤੋਂ ਬਿਨਾਂ ਇਕੱਲੀ ਇੱਥੇ ਨਹੀਂ ਰਹਿਣਾ ਚਾਹੁੰਦੀ। ਪਰ ਰਣਜੀਤ ਸਿੰਘ ਦਾ ਕਹਿਣਾ ਸੀ ਕਿ ਦੋਵਾਂ ਦੇ ਇੰਡੀਆ ਜਾਣ ਨਾਲ ਖਰਚਾ ਬਹੁਤ ਜ਼ਿਆਦਾ ਹੋਣਾ ਵਾ ਤੇ ਪਿੱਛੋਂ ਰੈਂਟ ਵਗੈਰਾ ਵੀ ਦੇਣਾ ਪੈਣਾ, ਇਸ ਕਰਕੇ ਰਣਜੀਤ ਸਿੰਘ ਸੰਦੀਪ ਕੌਰ ਨੂੰ ਇੱਥੇ ਰਹਿ ਕੇ ਕੰਮਕਾਰ ਚਾਲੂ ਰੱਖਣ ਦੀ ਸਲਾਹ ਦਿੰਦਾ। ਫਿਰ ਉਸੇ ਦਿਨ ਸ਼ਾਮੀ 6 ਵਜੇ ਸੰਦੀਪ ਕੌਰ ਦੀ ਸ਼ਿਫਟ ਮੁੱਕਦੀ ਆ ਤੇ ਰਣਜੀਤ ਸਿੰਘ ਉਹਨੂੰ ਪਿਕ ਕਰਕੇ ਘਰ ਲੈ ਜਾਂਦਾ। ਦੋਵੇਂ ਡਿਨਰ ਕਰਕੇ ਜਲਦੀ ਜਲਦੀ ਥੋੜ੍ਹਾ ਰੈਸਟ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਅੱਧੀ ਰਾਤ ਨੂੰ ਦੋਵਾਂ ਨੇ ਗ੍ਰੈਗਰੀ ਹਿਲਸ ਮੈਕਡੋਨਲਡਸ ਵਿੱਚ ਕਲੀਨਿੰਗ ਦੀ ਸ਼ਿਫਟ ਲਾਉਣ ਜਾਣਾ ਹੁੰਦਾ। ਹੁਣ ਮੈਕਡੋਨਲਡ ਦੀ ਸ਼ਿਫਟ ਸਟਾਰਟ ਹੋਣ ਦਾ ਟਾਈਮ ਹੀ ਤੜਕੇ 2 ਵਜੇ, ਪਰ ਰਣਜੀਤ ਸਿੰਘ ਨੂੰ ਨੀਂਦ ਨਹੀਂ ਆਉਣ ਡਈ ਹੁੰਦੀ ਤੇ ਉਹ ਸੁੱਤੀ ਪਈ ਸੰਦੀਪ ਕੌਰ ਨੂੰ ਉਠਾ ਕੇ ਕਹਿੰਦਾ ਵਾ ਕਿ ਸ਼ਿਫਟ ਨੂੰ 2 ਵਜੇ ਦੀ ਜਗ੍ਹਾ 12 ਵਜੇ ਸ਼ੁਰੂ ਕੀਤਾ ਜਾਵੇ। ਪਰ ਸੰਦੀਪ ਕੌਰ ਥੋੜ੍ਹੀ ਹੋਰ ਰੈਸਟ ਕਰਨਾ ਚਾਹੁੰਦੀ ਹੁੰਦੀ ਆ, ਕਿਉਂਕਿ ਉਹ ਦਿਨ ਵਿੱਚ ਵੀ ਸਲੂਨ ਦੀ ਸ਼ਿਫਟ ਲਾ ਕੇ ਬਹੁਤ ਜ਼ਿਆਦਾ ਥੱਕ ਗਈ ਹੁੰਦੀ। ਪਰ ਰਣਜੀਤ ਸਿੰਘ ਉਹਦੀ ਗੱਲ ਨਹੀਂ ਮੰਨਦਾ ਤੇ ਦੋਵੇਂ ਲੜਦੇ ਝਗੜਦੇ ਸ਼ਿਫਟ ਤੇ ਪਹੁੰਚ ਜਾਂਦੇ ਆ। ਦੋਵੇਂ ਗ੍ਰੈਗਰੀ ਹਿੱਲ ਮੈਕਡੋਨਲਡਸ ਤੇ ਪਹੁੰਚਦੇ ਆ 10 ਅਗਸਤ 2013 ਨੂੰ ਸਵੇਰੇ 12:21 ਤੇ। ਇਸ ਟਾਈਮ ਮੈਕਡੋਨਲਡਸ ਦੇ ਅੰਦਰ 3 ਹੋਰ EMPLOYEE ਹੁੰਦੇ ਆ, ਇੱਕ ਮੈਨੇਜਰ ਤੇ ਨਾਲ 2 ਹੋਰ ਸਟਾਫ ਮੈਂਬਰ। ਸੰਦੀਪ ਕੌਰ ਤੇ ਰਣਜੀਤ ਸਿੰਘ ਕਲੀਨਿੰਗ ਦਾ ਕੰਮ ਸ਼ੁਰੂ ਕਰਦੇ ਆ 12:30 ਵਜੇ ਦੇ ਲਾਗੇ ਬੰਨੇ ਤੇ 40 ਮਿੰਟਾਂ ਬਾਅਦ ਮੈਕਡੋਨਲਡਸ ਵਿੱਚ ਲੱਗੇ CCTV ਕੈਮਰੇ ਤੇ ਰਣਜੀਤ ਸਿੰਘ ਫੀਮੇਲ ਸਟਾਫ ਟਾਇਲਟ ਵੱਲ ਜਾਂਦਾ ਦਿਖਾਈ ਦਿੰਦਾ ਤੇ ਸੰਦੀਪ ਕੌਰ ਉਹਨੂੰ ਮਗਰੇ ਮਗਰ ਫੋਲੋ ਕਰਦੀ ਆ। ਜਦੋਂ ਦੋਵੇਂ ਜਾਣੇ ਟਾਇਲਟ ਦੇ ਅੰਦਰ ਹੁੰਦੇ ਆ ਤੇ ਰਣਜੀਤ ਸਿੰਘ ਟਾਇਲਟ ਦਾ ਦਰਵਾਜ਼ਾ ਲੌਕ ਕਰ ਦਿੰਦਾ ਤੇ ਨਾਲ ਦੀ ਨਾਲ ਹੀ ਸੰਦੀਪ ਕੌਰ ਨੂੰ ਗਲ ਤੋਂ ਫੜ ਕੇ ਉਹਦਾ ਸਾਹ ਘੁੱਟਣ ਲੱਗ ਜਾਂਦਾ। ਕੁਛ ਮਿੰਟਾਂ ਤੱਕ ਰਣਜੀਤ ਸਿੰਘ ਲਗਾਤਾਰ ਗਲੇ ਨੂੰ ਆਪਣੇ ਹੱਥ ਨਾਲ ਘੁੱਟੀ ਰੱਖਦਾ, ਪਰ ਜਿਵੇਂ ਹੀ ਉਹਦੀ ਪਕੜ ਢਿੱਲੀ ਹੁੰਦੀ ਆ, ਸੰਦੀਪ ਕੌਰ ਫਰਸ਼ ਤੇ ਡਿੱਗ ਜਾਂਦੀ ਆ। ਫਰਸ਼ ਤੇ ਡਿੱਗਣ ਤੋਂ ਬਾਅਦ ਸੰਦੀਪ ਕੌਰ ਦੀ ਬਾਡੀ ਵਿੱਚ ਥੋੜ੍ਹੀ ਮੂਵਮੈਂਟ ਹੁੰਦੀ ਆ ਤੇ ਰਣਜੀਤ ਸਿੰਘ ਨੂੰ ਲੱਗਦਾ ਵਾ ਕਿ ਉਹ ਹੱਲੇ ਵੀ ਜਿਉਂਦੀ ਆ। ਇਸ ਵਾਰ ਰਣਜੀਤ ਸਿੰਘ ਸੰਦੀਪ ਕੌਰ ਦੇ ਗਲੇ ਉੱਤੇ ਪੈਰ ਰੱਖ ਕੇ ਖਲੋ ਜਾਂਦਾ ਵਾ ਤੇ ਘੱਟੋ ਘੱਟ 2 ਤੋਂ 3 ਮਿੰਟ ਤੱਕ ਉਹਦੇ ਉੱਤੇ ਖੜਾ ਰਹਿੰਦਾ ਤੇ ਜਦੋਂ ਸੰਦੀਪ ਕੌਰ ਦੀ ਬਾਡੀ ਦੀ ਮੂਵਮੈਂਟ ਬਿਲਕੁਲ ਬੰਦ ਹੋ ਜਾਂਦੀ ਆ, ਉਦੋਂ ਆਪਣਾ ਪੈਰ ਉਹਦੀ ਧੌਣ ਦੇ ਉੱਤੋਂ ਚੁੱਕਦਾ। ਹੁਣ ਸੰਦੀਪ ਕੌਰ ਦੀ ਮੌਤ ਹੋ ਚੁੱਕੀ ਹੁੰਦੀ ਆ ਤੇ ਹੁਣ ਰਣਜੀਤ ਸਿੰਘ ਆਪਣੀ ਜੈਕਟ ਉਤਾਰ ਕੇ ਆਪਣੇ ਗਲੇ ਦੇ ਆਲੇ ਦੁਆਲੇ ਲਪੇਟ ਕੇ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕਰਨ ਲੱਗ ਜਾਂਦਾ, ਪਰ ਆਪਣੀ ਜੈਕਟ ਨਾਲ ਆਪਣਾ ਗਲਾ ਘੁੱਟ ਕੇ ਆਪਣੇ ਆਪ ਨੂੰ ਮਾਰਨ ਵਿੱਚ ਰਣਜੀਤ ਸਿੰਘ ਅਸਫਲ ਰਹਿੰਦਾ ਵਾ ਤੇ ਉੱਥੇ ਹੀ ਉਹਦੀ ਜੈਕਟ ਉਹਦੇ ਗਲੇ ਨਾਲ ਲਪੇਟੀ ਹੁੰਦੀ ਆ ਤੇ ਉੱਦਾਂ ਹੀ ਟਾਇਲਟ ਸੀਟ ਤੇ ਬੈਠਾ ਹੁੰਦਾ ਤੇ ਪੈਰ ਉਹਨੇ ਸੰਦੀਪ ਕੌਰ ਦੀ ਬਾਡੀ ਉੱਤੇ ਰੱਖੇ ਹੁੰਦੇ ਆ। ਹੁਣ ਜਦੋਂ ਸਟੋਰ ਮੈਨੇਜਰ ਨੂੰ ਦੋਵੇਂ ਕਲੀਨਰ 45 ਮਿੰਟ ਤੱਕ ਨਜ਼ਰ ਨਹੀਂ ਆਉਂਦੇ ਤੇ ਉਹ ਆਪਣੇ ਨਾਲ ਕੰਮ ਕਰਦੇ ਦੂਸਰੇ EMPLOYEE ਨੂੰ ਪੁੱਛਦੀ ਆ ਕਿ ਕੀ ਤੂੰ ਉਹਨਾਂ ਨੂੰ ਕਿਤੇ ਵੇਖਿਆ ਵਾ? ਉਹ ਜਵਾਬ ਦਿੰਦਾ ਕਿ ਉਹਨੇ ਕੁਛ ਟਾਈਮ ਪਹਿਲਾਂ ਬਾਥਰੂਮ ਵਿੱਚੋਂ ਕੁਛ ਆਵਾਜ਼ਾਂ ਆਉਂਦੀਆਂ ਸੁਣੀਆਂ। ਤੇ ਫਿਰ ਸਟੋਰ ਮੈਨੇਜਰ ਜਾ ਕੇ ਬਾਥਰੂਮ ਚੈੱਕ ਕਰਦੀ ਹੈ ਤੇ ਦਰਵਾਜ਼ਾ ਅੱਗੋਂ ਲੌਕ ਹੁੰਦਾ। ਉਹ ਚਾਬੀ ਨਾਲ ਦਰਵਾਜ਼ਾ ਬਾਹਰੋਂ ਖੋਲ੍ਹ ਲੈਂਦੀ ਆ ਤੇ ਅੰਦਰ ਜਾ ਕੇ ਵੇਖਦੀ ਆ ਕਿ ਰਣਜੀਤ ਸਿੰਘ ਟਾਇਲਟ ਸੀਟ ਤੇ ਬੈਠਾ ਹੁੰਦਾ ਵਾ ਤੇ ਸੰਦੀਪ ਕੌਰ ਦੀ ਲਾਸ਼ ਉਹਦੇ ਪੈਰਾਂ ਵਿੱਚ ਪਈ ਹੁੰਦੀ ਆ। ਮੈਨੇਜਰ ਦੇ ਬਿਆਨ ਦੇ ਅਨੁਸਾਰ ਰਣਜੀਤ ਸਿੰਘ ਦੇ ਗਲੇ ਦੇ ਆਲੇ ਦੁਆਲੇ ਬਰਾਊਨ ਰੰਗ ਦੀ ਜੈਕਟ ਲਿਪਟੀ ਹੁੰਦੀ ਆ, ਜਿਹਦੇ ਨਾਲ ਉਹਨੇ ਆਪਣਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਹੁੰਦੀ ਆ। ਮੈਨੇਜਰ ਵੱਲੋਂ ਫਟਾਫਟ ਪੁਲਿਸ ਨੂੰ ਫੋਨ ਕੀਤਾ ਜਾਂਦਾ ਵਾ ਤੇ 2:09 ਤੇ ਪੁਲਿਸ ਉੱਥੇ ਪਹੁੰਚ ਜਾਂਦੀ ਆ ਤੇ ਕੁਛ ਹੀ ਮਿੰਟਾਂ ਬਾਅਦ ਐਂਬੂਲੈਂਸ ਵੀ ਉੱਥੇ ਪਹੁੰਚ ਜਾਂਦੀ ਆ, ਪਰ ਉਦੋਂ ਤੱਕ ਸੰਦੀਪ ਕੌਰ ਦੀ ਮੌਤ ਹੋ ਚੁੱਕੀ ਹੁੰਦੀ ਆ ਤੇ ਸੰਦੀਪ ਕੌਰ ਦੀ ਲਾਸ਼ ਨੂੰ ਕੈਂਬਲਟਾਊਨ ਹਸਪੀਟਲ ਵਿੱਚ ਘੱਲ ਦਿੱਤਾ ਜਾਂਦਾ ਤੇ ਪੁਲਿਸ ਵਾਲੇ ਰਣਜੀਤ ਸਿੰਘ ਨੂੰ ਅਰੈਸਟ ਕਰਕੇ ਲੀਵਰਪੂਲ ਹਸਪੀਟਲ ਵਿੱਚ ਡਾਕਟਰ ਦੇ ਚੈੱਕਅਪ ਲਈ ਲੈ ਕੇ ਜਾਂਦੇ ਆ। ਸ਼ੁਰੂਆਤੀ ਇਨਵੈਸਟੀਗੇਸ਼ਨ ਤੋਂ ਬਾਅਦ ਰਣਜੀਤ ਸਿੰਘ ਨੂੰ ਸੰਦੀਪ ਕੌਰ ਦੇ ਮਰਡਰ ਲਈ ਚਾਰਜ ਕੀਤਾ ਜਾਂਦਾ ਵਾ ਤੇ ਸਿਲਵਰ ਵਾਟਰ ਕਰੈਕਸ਼ਨਲ ਸੈਂਟਰ ਭੇਜ ਦਿੱਤਾ ਜਾਂਦਾ ਵਾ, ਜਿੱਥੇ ਉਹਨੂੰ ਮੈਂਟਲ ਹੈਲਥ ਸਕਰੀਨਿੰਗ ਯੂਨਿਟ ਵਿੱਚ ਰੱਖਿਆ ਜਾਂਦਾ। ਪੁਲਿਸ ਵਾਲੇ ਸੰਦੀਪ ਕੌਰ ਤੇ ਰਣਜੀਤ ਸਿੰਘ ਦੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਦੇ ਬਿਆਨ ਦਰਜ ਕਰਦੇ ਆ ਤੇ ਇਦਾਂ ਦੀ ਕੋਈ ਵੀ ਗੱਲ ਸਾਹਮਣੇ ਨਹੀਂ ਆਉਂਦੀ ਜੋ ਕਤਲ ਕੀਤੇ ਜਾਣ ਦੇ ਪਿੱਛੇ ਦੇ ਕਾਰਨਾਂ ਦੀ ਜਾਣਕਾਰੀ ਦਿੰਦੀ ਹੋਵੇ। ਦੋਵਾਂ ਦੇ ਵਿੱਚ ਨਿੱਕੇ-ਮੋਟੇ ਝਗੜਿਆਂ ਤੋਂ ਇਲਾਵਾ ਕੋਈ ਵੀ ਡੋਮੈਸਟਿਕ ਵਾਇਲੈਂਸ ਜਾਂ ਡੋਮੈਸਟਿਕ ਅਬਿਊਜ਼ ਦਾ ਸਬੂਤ ਪੁਲਿਸ ਨੂੰ ਨਹੀਂ ਮਿਲਿਆ। ਪੁਲਿਸ ਇਸ ਨਤੀਜੇ ਤੇ ਪਹੁੰਚਦੀ ਆ ਕਿ ਰਣਜੀਤ ਸਿੰਘ ਨੇ ਆਪਣੇ ਵੀਜ਼ੇ ਨੂੰ ਲੈ ਕੇ ਚੱਲਦੀਆਂ ਮੁਸ਼ਕਲਾਂ ਤੋਂ ਪੈਦਾ ਹੋਈ ਸਟ੍ਰੈਸ ਨੂੰ ਆਪਣੇ ਅੰਦਰ ਦਬਾ ਕੇ ਰੱਖਿਆ ਤੇ ਉੱਪਰੋਂ $25,000 ਦਾ ਨੁਕਸਾਨ ਵੀ ਉਹਦੇ ਦਿਮਾਗ ਤੇ ਇੱਕ ਬੜਾ ਵੱਡਾ ਬੋਝ ਸੀ। ਤੇ ਪੁਲਿਸ ਰਿਪੋਰਟ ਦੇ ਅਨੁਸਾਰ ਅੰਦਰੇ ਅੰਦਰ ਜੋ ਟੈਨਸ਼ਨ ਰਣਜੀਤ ਸਿੰਘ ਲੈ ਕੇ ਬੈਠਾ ਸੀ, ਉਹ ਅਚਾਨਕ ਇੱਕ ਦਿਨ ਗੁੱਸੇ ਦੇ ਰੂਪ ਵਿੱਚ ਸੰਦੀਪ ਕੌਰ ਉੱਤੇ ਫੁੱਟੀ ਤੇ ਉਹਨੂੰ ਆਪਣੀ ਜਾਨ ਗਵਾਉਣੀ ਪਈ। ਪੁਲਿਸ ਰਿਪੋਰਟ ਇਹ ਵੀ ਕਹਿੰਦੀ ਹੈ ਕਿ ਜਦੋਂ ਸੰਦੀਪ ਕੌਰ ਦੇ ਕਤਲ ਕਰਨ ਤੋਂ ਬਾਅਦ ਕੁਝ ਮਿੰਟਾਂ ਬਾਅਦ ਰਣਜੀਤ ਸਿੰਘ ਦਾ ਗੁੱਸਾ ਠੰਡਾ ਹੋਇਆ, ਉਦੋਂ ਉਹਨੂੰ ਰੀਅਲਾਈਜ਼ ਹੋਇਆ ਕਿ ਉਹਨੇ ਕਿੰਨੀ ਵੱਡੀ ਗਲਤੀ ਕੀਤੀ ਆ ਤੇ ਪਛਤਾਵੇ ਦੇ ਮਾਰੇ ਉਹਨੇ ਆਪਣੇ ਆਪ ਨੂੰ ਫਾਂਸੀ ਲਾਉਣ ਦੀ ਕੋਸ਼ਿਸ਼ ਕੀਤੀ। ਤੇ ਪੁਲਿਸ ਦਾ ਮੰਨਣਾ ਵਾ ਕਿ ਇਸ ਕਤਲ ਦੇ ਪਿੱਛੇ ਕੋਈ ਵੀ ਪਲੈਨਿੰਗ ਇਨਵੋਲਵ ਨਹੀਂ ਸੀ ਤੇ ਰਣਜੀਤ ਸਿੰਘ ਵੱਲੋਂ ਇਹ ਇੱਕ ਸਪਲਿਟ ਸੈਕਿੰਡ ਵਿੱਚ ਲਿਆ ਗਿਆ ਬਹੁਤ ਹੀ ਮਾੜਾ ਫੈਸਲਾ ਸੀ। ਜਦੋਂ ਕਿਸੇ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਰੱਖਿਆ ਜਾਂਦਾ ਵਾ ਤੇ ਸਟੇਟ ਦੀ ਇੱਕ ਡਿਊਟੀ ਆਫ ਕੇਅਰ ਹੁੰਦੀ ਆ ਉਸ ਅਰੈਸਟ ਕੀਤੇ ਗਏ ਅਪਰਾਧੀ ਵੱਲ, ਤੇ ਸਟੇਟ ਨੇ ਇਹ ਗੱਲ ਦਾ ਖਿਆਲ ਰੱਖਣਾ ਹੁੰਦਾ ਵਾ ਕਿ ਜੇਲ੍ਹ ਵਿੱਚ ਅਪਰਾਧੀ ਨੂੰ ਕੋਈ ਵੀ ਇੱਦਾਂ ਦੀ ਚੀਜ਼ ਨਾ ਮਿਲੇ ਜਿਹਦੇ ਨਾਲ ਉਹ ਆਪਣੇ ਆਪ ਨੂੰ ਜਾਂ ਕਿਸੇ ਹੋਰ ਨੂੰ ਨੁਕਸਾਨ ਪਹੁੰਚਾ ਸਕੇ। ਇਹ ਗੱਲ ਕਲੀਅਰ ਹੀ ਕਿ ਰਣਜੀਤ ਸਿੰਘ ਨੇ ਸੰਦੀਪ ਕੌਰ ਦੇ ਕਤਲ ਤੋਂ ਬਾਅਦ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਉਹ ਇੱਕ ਹਾਈ ਰਿਸਕ ਪ੍ਰਿਜ਼ਨਰ ਸੀ ਤੇ ਉਹਨੂੰ 24 ਘੰਟੇ ਸਿਕਿਉਰਿਟੀ ਗਾਰਡ ਦੀ ਨਿਗਰਾਨੀ ਹੇਠ ਰੱਖਿਆ ਜਾਣਾ ਜ਼ਰੂਰੀ ਸੀ। ਪਰ ਅਰੈਸਟ ਕੀਤੇ ਜਾਣ ਦੇ 22 ਦਿਨਾਂ ਬਾਅਦ 3 ਸਤੰਬਰ 2013 ਨੂੰ ਪੁਲਿਸ ਵਾਲੇ ਰੂਟੀਨ ਇੰਸਪੈਕਸ਼ਨ ਕਰਦੇ ਸੀ। ਜਦੋਂ ਉਹ ਰਣਜੀਤ ਸਿੰਘ ਦੇ ਸੈੱਲ ਦੇ ਲਾਗੇ ਪਹੁੰਚੇ ਜਿੱਥੇ ਰਣਜੀਤ ਸਿੰਘ ਨੂੰ ਰੱਖਿਆ ਗਿਆ ਸੀ, ਉਹ ਦਰਵਾਜ਼ੇ ਵਿੱਚ ਇੱਕ ਛੋਟੀ ਜਿਹੀ ਖਿੜਕੀ ਰਾਹੀਂ ਅੰਦਰ ਝਾਕਦੇ ਆ ਤੇ ਉਹਨਾਂ ਨੂੰ ਰਣਜੀਤ ਸਿੰਘ ਦੇ ਪੈਰ ਹਵਾ ਵਿੱਚ ਲਮਕੇ ਵਿਖਾਈ ਦਿੰਦੇ ਆ। ਸਿਕਿਉਰਿਟੀ ਗਾਰਡ ਫਟਾਫਟ ਸੈੱਲ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦੇ ਆ ਤੇ ਵੇਖਦੇ ਆ ਕਿ ਰਣਜੀਤ ਸਿੰਘ ਨੇ ਸਿਰਹਾਣੇ ਦੇ ਕਵਰ ਨੂੰ ਫਾਂਸੀ ਦੇ ਫੰਦੇ ਦੀ ਤਰ੍ਹਾਂ ਵਰਤ ਕੇ ਡਿਸੇਬਲ ਟਾਇਲਟ ਵਿੱਚ ਲੱਗੀ ਹੈਂਡ ਰੇਲ ਨਾਲ ਲਟਕ ਕੇ ਸੁਸਾਈਡ ਕਰ ਲਿਆ ਹੁੰਦਾ। ਜਦੋਂ ਕਿਸੇ ਕੈਦੀ ਦੀ ਪੁਲਿਸ ਕਸਟਡੀ ਵਿੱਚ ਮੌਤ ਹੁੰਦੀ ਆ ਤੇ ਇਹਨੂੰ ਬਹੁਤ ਜ਼ਿਆਦਾ ਸੀਰੀਅਸਲੀ ਲਿਆ ਜਾਂਦਾ। ਰਣਜੀਤ ਸਿੰਘ ਦੀ ਮੌਤ ਤੇ ਇੱਕ ਬੜੀ ਡਿਟੇਲਡ ਇਨਕੁਆਇਰੀ ਕੀਤੀ ਗਈ ਤੇ ਇਹਦੇ ਵਿੱਚ ਕਈ ਕਮੀਆਂ ਪੁਲਿਸ ਦੀ ਕਾਰਵਾਈ ਦੇ ਵਿੱਚ ਸਾਹਮਣੇ ਆਈਆਂ। ਪਹਿਲੀ ਗੱਲ ਇਹ ਕਿ ਰਣਜੀਤ ਸਿੰਘ ਇੱਕ ਹਾਈ ਰਿਸਕ ਪ੍ਰਿਜ਼ਨਰ ਸੀ ਜਿਹਨੇ ਸੁਸਾਈਡ ਦੀ ਕੋਸ਼ਿਸ਼ ਕੀਤੀ। ਜੇਲ੍ਹ ਦੇ ਵਿੱਚ ਉਹਨੂੰ 24 ਘੰਟੇ ਸੁਸਾਈਡ ਵਾਚ ਵਿੱਚ ਰੱਖਿਆ ਜਾਣਾ ਜ਼ਰੂਰੀ ਸੀ। ਜੇਲ੍ਹ ਅਧਿਕਾਰੀ ਕਹਿੰਦੇ ਆ ਕਿ ਸਾਈਕੈਟਰਿਸਟ ਨੇ ਉਹਨੂੰ ਇੰਟਰਵਿਊ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਕਰਤੀ ਸੀ ਕਿ ਰਣਜੀਤ ਸਿੰਘ ਹੁਣ ਸੁਸਾਈਡ ਰਿਸਕ ਨਹੀਂ ਆ, ਜਿਸ ਕਰਕੇ ਉਹਨੂੰ 24 ਘੰਟੇ ਨਿਗਰਾਨੀ ਹੇਠ ਨਹੀਂ ਰੱਖਿਆ ਗਿਆ। ਦੂਜੀ ਗੱਲ ਇਹ ਕਿ ਰਣਜੀਤ ਸਿੰਘ ਨੂੰ ਕੋਈ ਵੀ ਡਿਸੇਬਿਲਟੀ ਨਹੀਂ ਸੀ, ਪਰ ਫਿਰ ਵੀ ਉਹਨੂੰ ਇੱਕ ਡਿਸੇਬਿਲਟੀ ਵਾਲੇ ਸੈੱਲ ਵਿੱਚ ਰੱਖਿਆ ਗਿਆ ਜਿੱਥੇ ਉਹਨੂੰ ਉਹ ਹੈਂਡ ਰੇਲ ਮਿਲੀ ਜਿਹਦੇ ਨਾਲ ਲਟਕ ਕੇ ਉਹਨੇ ਸੁਸਾਈਡ ਕੀਤਾ। ਇਹਦੇ ਤੇ ਜੇਲ੍ਹ ਅਧਿਕਾਰੀ ਕਹਿੰਦੇ ਆ ਕਿ ਉਸ ਟਾਈਮ ਕੋਈ ਹੋਰ ਸੈੱਲ ਅਵੇਲੇਬਲ ਨਾ ਹੋਣ ਕਰਕੇ ਰਣਜੀਤ ਸਿੰਘ ਨੂੰ ਇੱਕ ਡਿਸੇਬਿਲਟੀ ਵਾਲੇ ਸੈੱਲ ਵਿੱਚ ਰੱਖਣਾ ਪਿਆ। ਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ ਕਿ ਜਿਹੜੇ ਸੈੱਲ ਵਿੱਚ ਰਣਜੀਤ ਸਿੰਘ ਨੂੰ ਰੱਖਿਆ ਗਿਆ ਸੀ ਉਹਦੇ ਵਿੱਚ ਕੈਮਰਾ ਵੀ ਲੱਗਾ ਸੀ, ਪਰ ਜਦੋਂ ਇਨਵੈਸਟੀਗੇਟਰਸ ਨੇ ਹਾਰਡ ਡਰਾਈਵ ਵਿੱਚੋਂ ਫੁਟੇਜ ਕੱਢਣ ਦੀ ਕੋਸ਼ਿਸ਼ ਕੀਤੀ ਤੇ ਪਤਾ ਲੱਗਾ ਕਿ ਹਾਰਡ ਡਰਾਈਵ ਕਈ ਮਹੀਨਿਆਂ ਤੋਂ ਖਰਾਬ ਪਈ ਆ, ਜਿਸ ਕਰਕੇ ਕੈਦੀ ਦੀ ਸਿਰਫ ਲਾਈਵ ਫੁਟੇਜ ਵੇਖੀ ਜਾ ਸਕਦੀ ਸੀ, ਕੋਈ ਵੀ ਰਿਕਾਰਡਿੰਗ ਅਵੇਲੇਬਲ ਨਹੀਂ ਸੀ। ਇਨਕੁਆਇਰੀ ਤੋਂ ਬਾਅਦ ਇਸ ਕੇਸ ਨੂੰ ਮਰਡਰ ਸੁਸਾਈਡ ਦਾ ਕੇਸ ਕਹਿ ਕੇ ਇਨਵੈਸਟੀਗੇਸ਼ਨ ਬੰਦ ਕਰ ਦਿੱਤੀ ਜਾਂਦੀ ਆ।
ਇਸ ਕੇਸ ਵਿੱਚ ਜੇ ਕੋਈ ਚੀਜ਼ ਸਭ ਤੋਂ ਵੱਧ ਰਿਸਪੌਂਸੀਬਲ ਹੈਗੀ ਹੈ ਜੋ ਕੁਝ ਵੀ ਹੋਇਆ ਉਹਦੇ ਲਈ, ਉਹ ਹੈਗੀ ਹੈ ਮੈਂਟਲ ਹੈਲਥ। ਆਪਾਂ ਇਹ ਨਹੀਂ ਕਹਿ ਸਕਦੇ ਕਿ ਰਣਜੀਤ ਸਿੰਘ ਨੇ ਆਪਣੀ ਵਿਗੜਦੀ ਦਿਮਾਗੀ ਹਾਲਤ ਨੂੰ ਇਗਨੋਰ ਕੀਤਾ। ਇਗਨੋਰ ਬੰਦਾ ਉਦੋਂ ਕਰਦਾ ਵਾ ਜਦੋਂ ਉਹਨੂੰ ਕਿਸੇ ਚੀਜ਼ ਬਾਰੇ ਅਵੇਅਰਨੈਸ ਹੋਵੇ। ਆਪਣੀ ਕਮਿਊਨਿਟੀ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਵਿਗੜਦੀ ਮੈਂਟਲ ਹੈਲਥ ਦੇ ਸਾਈਨ ਕਿਹੜੇ-ਕਿਹੜੇ ਹੁੰਦੇ ਆ। ਰਣਜੀਤ ਸਿੰਘ ਨੂੰ ਰਾਤ ਨੂੰ ਨੀਂਦ ਨਾ ਆਉਣ ਦੀ ਪ੍ਰੋਬਲਮ ਸੀ ਤੇ ਉਹਦੇ ਦਿਮਾਗ 'ਤੇ ਸਾਰਾ ਦਿਨ PR ਦੀ ਚਿੰਤਾ ਰਹਿੰਦੀ ਸੀ। ਤੇ ਕਈ ਵਾਰ ਆਪਾਂ ਉਹਨਾਂ ਮੁਸ਼ਕਲਾਂ ਨੂੰ ਲੈ ਕੇ ਟੈਨਸ਼ਨ ਲੈ ਜਾਂਦੇ ਹਾਂ ਜਿਨ੍ਹਾਂ ਨੂੰ ਠੀਕ ਕਰਨ ਦੀ ਤਾਕਤ ਆਪਣੇ ਹੱਥ ਵਿੱਚ ਨਹੀਂ ਹੁੰਦੀ। ਜਿਵੇਂ ਕਿ ਰਣਜੀਤ ਸਿੰਘ ਦੇ 25,000 ਦਾ ਨੁਕਸਾਨ ਉਹ ਪੂਰਾ ਨਹੀਂ ਕਰ ਸਕਦਾ, ਪਰ ਜੇ ਉਹ ਟਾਈਮ ਸਿਰ ਕਿਸੇ ਤੋਂ ਮਦਦ ਲੈਂਦਾ ਤੇ ਹੋ ਸਕਦਾ ਸੀ ਕਿ ਇਸ ਨੁਕਸਾਨ ਤੋਂ ਉੱਭਰਨ ਵਿੱਚ ਉਹਨੂੰ ਮਦਦ ਹੁੰਦੀ। ਇਸ ਕਰਕੇ ਮੈਂਟਲ ਹੈਲਥ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਆਪਣੇ ਸਰਕਲ ਦੇ ਵਿੱਚ ਕੋਈ ਬੰਦਾ ਇੱਦਾਂ ਦੇ ਦੌਰ ਵਿੱਚੋਂ ਗੁਜ਼ਰਦਾ ਵਾ, ਜੇ ਹੋ ਸਕਦਾ ਤੇ ਉਸ ਬੰਦੇ ਦੀ ਮਦਦ ਕਰੋ, ਤੇ ਜੇ ਤੁਸੀਂ ਮਦਦ ਕਰਨ ਜੋਗੇ ਨਹੀਂ ਹੈਗੇ ਤੇ ਕਿਸੇ ਦੀ ਮੈਂਟਲ ਹੈਲਥ ਦਾ ਮਜ਼ਾਕ ਵੀ ਨਾ ਬਣਾਓ। ਆਪਾਂ ਮੈਂਟਲ ਹੈਲਥ ਦਾ ਮਜ਼ਾਕ ਉਡਾਉਂਦੀਆਂ ਬਹੁਤ ਰੀਲਾਂ ਟਿਕਟੋਕ, ਇੰਸਟਾਗ੍ਰਾਮ ਤੇ ਵੇਖੀਆਂ ਵਾ, ਤੇ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਆ ਕਿ ਆਪਣੀ ਕਮਿਊਨਿਟੀ ਅੱਜ ਵੀ ਬਹੁਤ ਪਿੱਛੇ ਆ ਇਸ ਚੀਜ਼ ਨੂੰ ਸਮਝਣ ਦੇ ਵਿੱਚ। ਤੇ ਮੈਂਟਲ ਹੈਲਥ ਨੂੰ ਐਡਰੈਸ ਕਰਨ ਦੇ ਲਈ ਕਈ ਫ੍ਰੀ ਸਰਵਿਸਿਜ਼ ਵੀ ਮੌਜੂਦ ਆ। ਤੁਸੀਂ ਬਸ ਇੱਕ ਫੋਨ ਕਾਲ ਕਰਨੀ ਆ ਤੇ ਉਹ ਤੁਹਾਨੂੰ ਫੋਨ ਤੇ ਸਾਰੀ ਸਲਾਹ ਦੇਣਗੇ। ਤੇ ਜੇ ਤੁਸੀਂ ਆਪਣੇ ਕਿਸੇ ਫੈਮਿਲੀ ਮੈਂਬਰ ਜਾਂ ਯਾਰ ਦੋਸਤ ਨਾਲ ਇਹ ਗੱਲ ਨਹੀਂ ਸ਼ੇਅਰ ਕਰ ਸਕਦੇ ਤੇ ਤੁਸੀਂ ਇਹਨਾਂ ਸਰਵਿਸਿਜ਼ ਦੀ ਹੈਲਪ ਲੈ ਸਕਦੇ ਜੇ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।